ਸੀਬੋ ਨਾ ਵੀ ਕਰਦੀ, ਪਰ ਉਹਦੇ ਦਿਲ ਵਿੱਚ ਸ਼ਾਮੇ ਦੀ ਚੁਣਚੁਣੀ ਨੇ ਵੱਜਣਾ ਸ਼ੁਰੂ ਕਰ ਦਿੱਤਾ ਸੀ। ਹਾਂ, ਪਰ ਉਹਦਾ ਦਿਲ ਉਸ ਨੂੰ ਕਬੂਲ ਨਹੀਂ ਕਰ ਰਿਹਾ ਸੀ। ਉਹ ਤਾਂ ਕਿਸੇ ਦੀ ਵਿਧਵਾ ਸੀ ਤੇ ਉਹ ਕਿਵੇਂ ਕਰ ਸਕਦੀ ਸੀ? ਸੀਬੋ ਆਪਣੇ ਮਨ ਨੂੰ ਬੇਕਾਬੂ ਹੁੰਦੇ ਵੇਖ ਜਾਣਬੁੱਝ ਕੇ ਆਪਣਾ ਧਿਆਨ ਪੂਜਾ ਪਾਠ ਵਿੱਚ ਲਗਾਉਣ ਲੱਗੀ। ਪਰ ਕੀ ਅਸਲ 'ਚ ਐਦਾਂ ਹੋ ਸਕਦਾ ਹੈ? ਮਨ ਦੀ ਤਾਂ ਫਿਤਰਤ ਹੀ ਹੈ, ਜਿਸ ਚੀਜ਼ ਤੋਂ ਹਟਾਉਣ ਦੀ ਕੋਸ਼ਿਸ਼ ਕਰੀਏ ਉਸ ਚੀਜ਼ 'ਚ ਜ਼ਿਆਦਾ ਹੀ ਉਲਝਦਾ ਹੈ। ਜ਼ਬਰਦਸਤੀ ਤਾਂ ਪੂਜਾ ਪਾਠ ਵੀ ਨਹੀਂ ਹੁੰਦਾ। ਅਸੀਂ ਦੂਜਿਆਂ ਨੂੰ ਤਾਂ ਧੋਖਾ ਦੇ ਸਕਦੇ ਹਾਂ, ਪਰ ਖੁਦ ਨੂੰ ਕਿਵੇਂ ਧੋਖਾ ਦੇਈਏ? ਸੀਬੋ ਜਿੰਨਾ ਸ਼ਾਮੇ ਦੇ ਖਿਆਲ ਤੋਂ ਖੁਦ ਨੂੰ ਦੂਰ ਹਟਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਓਨਾ ਹੀ ਸ਼ਾਮਾ ਉਹਦੀਆਂ ਸੋਚਾਂ 'ਚ ਵਸਦਾ ਜਾ ਰਿਹਾ ਸੀ। ਪਰ ਇੱਕ ਵਿਧਵਾ ਹੋ ਕੇ ਉਸ ਲਈ ਇਹ ਸੋਚਣਾ ਵੀ ਪਾਪ ਸੀ। ਪਰ ਮਨ ਤੇ ਵੀ ਕਦੇ ਕਿਸੇ ਦਾ ਜ਼ੋਰ ਚੱਲਿਆ? ਇਸ਼ਕ ਪੇ ਜ਼ੋਰ ਨਹੀਂ ਗਾਲਿਬ, ਫਿਰ ਜੋ ਆਤਿਸ਼ ਹੈ ਲਗਾਏ ਨਾ ਲੱਗੇ ਔਰ ਬੁਝਾਏ ਨਾ ਬੁਝੇ। ਬੈਠਦੀ ਤਾਂ ਸੀ ਸੀਬੋ ਰੱਬ ਦੇ ਧਿਆਨ 'ਚ, ਸਿਮਰਨ 'ਚ, ਪਰ ਧਿਆਨ ਕਿਹਦਾ? ਸ਼ਾਮੇ ਦਾ। ਸਿਮਰਨ ਕਿਸ ਦਾ? ਸ਼ਾਮੇ ਦਾ। ਮਨ ਨੂੰ ਰੋਕ ਕੇ ਰੱਖਣ ਦੀ ਕੋਸ਼ਿਸ਼ 'ਚ ਉਸਦਾ ਹਾਲ ਬਦ ਤੋਂ ਬਦਤਰ ਹੋ ਰਿਹਾ ਸੀ। ਬਿਲਕੁਲ ਐਵੇਂ ਜਿਵੇਂ ਸਾਹਮਣੇ ਪਕਵਾਨਾਂ ਦਾ ਥਾਲ ਹੋਵੇ, ਆਪਣੇ ਮਨ ਨੂੰ ਜ਼ਬਰਦਸਤੀ ਸੁੱਕੀ ਰੋਟੀ ਨਾਲ ਪਰਚਾਉਣ ਦੀ ਕੋਸ਼ਿਸ਼ ਕਰ ਰਹੀ ਏ ਹੋਈ ਏ ਕਿ ਹਾਂ, ਤੂੰ ਇਹ ਸਭ ਖਾਣਾ ਤਾਂ ਦੂਰ, ਵੇਖਣਾ ਵੀ ਨਹੀਂ। ਉਂਝ ਵੀ ਕਿਸੇ ਨੂੰ ਪਿਆਰ ਕਰਨਾ ਕੋਈ ਗੁਨਾਹ ਤਾਂ ਨਹੀਂ। ਕਿਸੇ ਨੂੰ ਪਿਆਰ ਸਾਡੀ ਰੂਹ ਕਰਦੀ ਹੈ, ਉਹ ਰੂਹ ਜਿਸ ਵਿੱਚ ਪਰਮਾਤਮਾ ਦਾ ਵਾਸ ਹੈ। ਇਸ ਲਈ ਇਹ ਰੂਹ ਉਦੋਂ ਇਹ ਪਿਆਰ ਸਾਡੇ ਸਮਾਜ ਲਈ ਗੁਨਾਹ ਬਣ ਜਾਂਦਾ ਹੈ ਜਦੋਂ ਸਾਡੇ ਹੀ ਬਣਾਏ ਰਸਮਾਂ ਰਿਵਾਜਾਂ ਤੇ ਭਾਰੂ ਹੋ ਜਾਂਦਾ ਹੈ। ਸਾਨੂੰ ਮਾਲਕ ਦੀ ਰਜ਼ਾ ਨਹੀਂ ਪਤਾ ਕਿ ਉਹ ਕੀ ਚਾਹੁੰਦਾ ਹੈ, ਬਸ ਸਾਨੂੰ ਠੀਕ ਨਹੀਂ ਲੱਗਦਾ, ਅਸੀਂ ਕਬੂਲ ਨਹੀਂ ਸਕਦੇ, ਇਸ ਲਈ ਇਹ ਗਲਤ ਹੈ। ਕੋਈ ਜ਼ਮਾਨਾ ਸੀ ਜਦੋਂ ਪਤੀ ਦੇ ਮਰ ਜਾਣ ਤੇ ਪਤਨੀ ਨੂੰ ਜ਼ਬਰਦਸਤੀ ਸਤੀ ਹੋਣਾ ਪੈਂਦਾ ਸੀ। ਹਾਲਾਂਕਿ ਇਹ ਰਸਮ ਵੀ ਕੋਈ ਸੌਖੀ ਤਾਂ ਨਹੀਂ ਬਦਲੀ, ਪਰ ਸੋਚੋ ਕੀ ਇਹ ਗੁਨਾਹ ਨਹੀਂ ਕਿ ਇੱਕ ਇਨਸਾਨ ਦੇ ਸਾਹ ਰੱਬ ਨੇ ਪੂਰੇ ਕਰ ਦਿੱਤੇ ਤੇ ਦੂਜੇ ਦੇ ਲੇਖਾਂ ਦੇ ਵਿਧਾਤਾ ਬਣ ਕੇ ਉਹਦੇ ਸਾਹ ਅਸੀਂ ਇਨਸਾਨਾਂ ਨੇ ਘਟਾ ਦਿੱਤੇ। ਸੱਚੇ ਪਿਆਰ ਦੇ ਰਾਹ ਵਿੱਚ ਰੋੜੇ ਅਟਕਾਣਾ ਵੀ ਕੁਝ ਐਵੇਂ ਹੀ ਬਸ ਹੈ। ਮੁੱਕਦੀ ਗੱਲ ਇਹ ਹੈ ਕਿ ਵਿਧਵਾ ਨੂੰ ਵੀ ਪਿਆਰ ਕਰਨ ਦਾ ਤੇ ਪਿਆਰ ਪਾਉਣ ਦਾ ਹੱਕ ਹੈ। ਹੁਣ ਸਮਾਜ ਇਜਾਜ਼ਤ ਦਵੇ ਨਾ ਦਵੇ, ਇਹ ਅਲੱਗ ਗੱਲ ਹੈ। ਖੈਰ, ਇਸ ਤਰ੍ਹਾਂ ਕਰਦੇ ਕਰਦੇ ਦੋਵਾਂ ਦੀ ਬੀ ਐਡ ਪੂਰੀ ਹੋ ਗਈ। ਸੀਬੋ ਨੇ ਪੂਰੇ ਕਾਲਜ ਟੌਪ ਕੀਤਾ ਸੀ। ਸ਼ਾਮੇ ਦੇ ਵੀ ਨੰਬਰ ਵਧੀਆ ਸੀ, ਪਰ ਉਹਦਾ ਪੜ੍ਹਾਈ ਤੋਂ ਕੀ ਲੈਣਾ ਦੇਣਾ ਸੀ। ਉਸਨੇ ਤਾਂ ਸੀਬੋ ਦੀ ਖਾਤਰ ਕਾਲਜ ਦਾਖਲਾ ਲਿਆ ਸੀ। ਸੀਬੋ ਦੇ ਫਸਟ ਆਉਣ ਦੀ ਉਸਨੂੰ ਬਹੁਤ ਖੁਸ਼ੀ ਹੋਈ। ਉਸਨੇ ਪੂਰੇ ਕਾਲਜ ਮਿਠਾਈ ਵੰਡੀ। ਸਭ ਉਸਨੂੰ ਪੁੱਛ ਰਹੇ ਸੀ ਕਿ ਇਸ ਖੁਸ਼ੀ 'ਚ ਸ਼ਾਮਾ ਕੀ ਕਹਿੰਦਾ? ਬਸ ਇਹੀ ਕਿ ਆਪਾਂ ਸਭ ਪਾਸ ਹੋ ਗਏ, ਕਿੰਨੀ ਖੁਸ਼ੀ ਦੀ ਗੱਲ ਹੈ।
ਸੀਬੋ ਨੇ ਵੀ ਮਿਠਾਈ ਖਾਂਦੇ ਹੋਏ ਹੱਸਦੇ ਹੋਏ ਪੁੱਛਿਆ, ਤੁਹਾਡਾ ਮੰਗਣਾ ਹੋ ਗਿਆ ਤਾਂ ਮਿਠਾਈ ਵੰਡ ਰਹੇ ਹੋ? ਤਾਂ ਸ਼ਾਮੇ ਨੇ ਅੱਜ ਪਹਿਲੀ ਵਾਰ ਉਹਦੀ ਅੱਖਾਂ 'ਚ ਅੱਖਾਂ ਪਾ ਕੇ ਕਿਹਾ, ਤੁਸੀਂ ਫਸਟ ਆਏ ਹੋ, ਤੁਹਾਡਾ ਇੱਕ ਸੁਪਨਾ ਪੂਰਾ ਹੋ ਗਿਆ। ਇਸ ਤੋਂ ਬਾਅਦ ਖੁਸ਼ੀ ਕੀ ਹੋਣੀ ਹੈ ਮੇਰੇ ਲਈ? ਮੈਂ ਹੁਣ ਮਿਠਾਈਆਂ ਵੀ ਨਾ ਵੰਡਾਂ? ਸ਼ਾਮੇ ਨੇ ਇਸ ਅੰਦਾਜ਼ 'ਚ ਕਿਹਾ ਕਿ ਸੀਬੋ ਨੇ ਚਿਪ ਕੇ ਨਜ਼ਰਾਂ ਹੇਠਾਂ ਕਰ ਲਈਆਂ। ਸੀਬੋ ਦੇ ਸਹੁਰੇ ਵੀ ਸਭ ਖੁਸ਼ ਸਨ ਕਿ ਸੀਬੋ ਨੇ ਉਹਨਾਂ ਦਾ ਸਿਰ ਉੱਚਾ ਕੀਤਾ ਹੈ। ਆਸ-ਪਾਸ ਦੇ ਲੋਕ ਤਾਂ ਵਧਾਈ ਵੀ ਦੇਣ ਆ ਰਹੇ ਸਨ। ਸੀਬੋ ਦੀ ਜਠਾਣੀ ਨੇ ਵੀ ਆਪਣੀ ਛੋਟੀ ਭੈਣ ਸੀਬੋ ਲਈ ਖੀਰ ਬਣਾਈ ਸੀ। ਸਹੁਰੇ ਨੇ ਵੀ ਮਾਣ ਨਾਲ ਉਸਦਾ ਸਿਰ ਪਲੋਸਿਆ ਤੇ ਜੇਠ ਦੇ ਤਾਂ ਪੈਰ ਹੀ ਧਰਤੀ ਤੇ ਨਹੀਂ ਲੱਗ ਰਹੇ ਸੀ। ਉਹ ਘਰ ਲਈ ਸਭ ਲਈ ਮਿਠਾਈ ਲੈ ਕੇ ਆਇਆ ਤੇ ਸੀਬੋ ਨੂੰ ਵੀ ਇਨਾਮ ਦੇ ਪੰਜ ਸੌ ਰੁਪਏ ਦਿੱਤੇ। ਸਭ ਰਿਸ਼ਤੇਦਾਰਾਂ ਦੇ ਵਧਾਈਆਂ ਲਈ ਫੋਨ ਆ ਰਹੇ ਸੀ। ਇੱਥੋਂ ਤੱਕ ਕਿ ਉਹਦੀ ਸੱਸ ਨੇ ਮੂੰਹ ਤੋਂ ਤਾਂ ਕੁਝ ਨਹੀਂ ਕਿਹਾ ਸੀ, ਪਰ ਮਨ ਵਿੱਚ ਉਹ ਵੀ ਹੁੱਬ ਰਹੀ ਸੀ ਕਿ ਸੀਬੋ ਨੇ ਉਹਨਾਂ ਦਾ ਸਾਰੀ ਰਿਸ਼ਤੇਦਾਰੀ ਸਿਰ ਉੱਚਾ ਕਰ ਦਿੱਤਾ। ਸੀਬੋ ਜਿੱਥੇ ਖੁਸ਼ ਸੀ, ਉੱਥੇ ਮਨ ਹੀ ਮਨ ਉਦਾਸ ਵੀ ਸੀ, ਕਿਉਂਕਿ ਉਸਦੇ ਪਰਿਵਾਰ ਚੋਂ ਤਾਂ ਕਿਸੇ ਨੇ ਉਸਨੂੰ ਫੋਨ ਵੀ ਨਹੀਂ ਕੀਤਾ ਸੀ। ਪਰ ਕੀ ਫਰਕ ਪੈਂਦਾ, ਜ਼ਿੰਦਗੀ ਤਾਂ ਆਪਣੀ ਚਾਲ ਚੱਲਦੀ ਰਹਿੰਦੀ ਹੈ। ਇੱਕ ਪੜਾਅ ਖਤਮ ਹੋ ਗਿਆ ਸੀ, ਪਰ ਦੂਜਾ ਹਲੇ ਸ਼ੁਰੂ ਹੋਣਾ ਸੀ। ਉਹ ਸੀ ਨੌਕਰੀ ਲੱਭਣ ਦਾ। ਸੀਬੋ ਦਾ ਜੇਠ ਚਾਹੁੰਦਾ ਤਾਂ ਨਹੀਂ ਸੀ ਕਿ ਕੁੜੀ ਚਾਰ ਪੈਸਿਆਂ ਲਈ ਨੌਕਰੀਆਂ ਕਰਦੀ ਫਿਰੇ, ਪਰ ਸੀਬੋ ਦੇ ਮੂੰਹ ਵੱਲ ਵੇਖ ਕੇ ਉਸ ਨੇ ਹਾਂ ਕਰ ਦਿੱਤੀ। ਸੀਬੋ ਨੇ ਇੰਟਰਵਿਊ ਦੇਣੀ ਸ਼ੁਰੂ ਕਰ ਦਿੱਤੀ। ਸ਼ਹਿਰ ਵਿੱਚ ਇੱਕ ਅੰਗਰੇਜ਼ੀ ਸਕੂਲ 'ਚ ਉਸਨੂੰ ਸੱਤਵੀਂ ਅੱਠਵੀਂ ਕਲਾਸਾਂ ਨੂੰ ਪੜ੍ਹਾਉਣ ਦੀ ਨੌਕਰੀ ਮਿਲ ਗਈ। ਬਹੁਤ ਹੀ ਸਟੈਂਡਰਡ ਦਾ ਸਕੂਲ ਸੀ। ਲੱਗਦੇ ਹੀ ਪਝੱਤਰ ਸੌ ਰੁਪਏ ਤਨਖਾਹ ਤੇ ਰਹਿਣਾ ਤੇ ਖਾਣਾ ਫ੍ਰੀ ਦਿੱਤਾ ਗਿਆ। ਆਉਣ ਜਾਣ ਦਾ ਹਜ਼ਾਰ ਰੁਪਏ ਅਲੱਗ ਸੀ। ਸਕੂਲ 'ਚ ਸੀਬੋ ਨੇ ਸਵੇਰੇ ਸਾਢੇ ਸੱਤ ਵਜੇ ਪਹੁੰਚਣਾ ਹੁੰਦਾ ਸੀ ਤੇ ਡੇ ਬੋਰਡਿੰਗ ਹੋਣ ਕਰਕੇ ਸ਼ਾਮ ਨੂੰ ਸਾਢੇ ਪੰਜ ਵਜੇ ਤੱਕ ਬੈਠਣਾ ਪੈਣਾ ਸੀ। ਸੀਬੋ ਸ਼ਸ਼ੋਪੰਜ ਸੀ ਕਿ ਉਹ ਇੱਥੇ ਰਿਹਾਇਸ਼ ਵਿੱਚ ਰਹੇ ਜਾਂ ਰੋਜ਼ ਆਉਣ ਜਾਣ, ਕਿਉਂਕਿ ਸਵੇਰੇ ਸੱਤ ਵਜੇ ਪਹੁੰਚਣਾ ਔਖਾ ਹੋ ਜਾਂਦਾ ਸੀ ਤੇ ਸ਼ਾਮ ਨੂੰ ਵੀ ਬੱਸਾਂ ਦੀ ਪਰੇਸ਼ਾਨੀ ਸੀ। ਬਸ ਐਵੇਂ ਹੀ ਦਿਨ ਲੰਘਾ ਰਹੀ ਸੀ। ਉਧਰ ਆਪਣੇ ਰਾਂਝੇ ਸ਼ਾਮੇ ਨੇ ਵੀ ਉਸੇ ਸਕੂਲ 'ਚ ਕਰ ਕਰਾ ਕੇ ਨੌਕਰੀ ਲੈ ਹੀ ਲਈ ਸੀ। ਨੌਕਰੀ ਦੀ ਭਾਵੇਂ ਉਸ ਨੂੰ ਜ਼ਰੂਰਤ ਨਹੀਂ ਸੀ, ਪਰ ਰਾਂਝੇ ਨੇ ਵੀ ਬਾਰ੍ਹਾਂ ਸਾਲਾਂ ਮੱਝਾਂ ਚਾਰੀਆਂ ਸੀ। ਇਸ ਰਾਂਝੇ ਨੇ ਤਾਂ ਪਤਾ ਨਹੀਂ ਹੋਰ ਕੀ ਕੀ ਪਾਪੜ ਵੇਲਣੇ ਸੀ। ਹੁਣ ਤਾਂ ਸੀਬੋ ਵੀ ਸਭ ਸਮਝਦੀ ਸੀ, ਪਰ ਕਹਿੰਦੀ ਨਹੀਂ ਸੀ ਕੁਝ। ਇੱਕ ਦਿਨ ਸੀਬੋ ਘਰੇ ਪਹੁੰਚੀ ਤਾਂ ਉਹਦੀ ਸੱਸ ਨੂੰ ਗੁਆਂਢ 'ਚ ਕੋਈ ਕੰਮ ਪੈ ਗਿਆ ਤੇ ਉਹ ਉਹਨਾਂ ਦੇ ਘਰ ਚਲੀ ਗਈ। ਉਸ ਦਿਨ ਘਰ ਦੇ ਬਾਕੀ ਲੋਕ ਪਿੰਡ 'ਚ ਕਿਸੇ ਵਿਆਹ ਤੇ ਗਏ ਸੀ। ਸਾਰੇ ਹੀ ਆਦਮੀ ਘਰ ਨਹੀਂ ਸਨ। ਸੀਬੋ ਹੱਥ ਮੂੰਹ ਧੋ ਕੇ ਕੱਪੜੇ ਬਦਲ ਕੇ ਚਾਹ ਪੀਣ ਲੱਗੀ ਸੀ ਕਿ ਉਹਦਾ ਦਿਓਰ ਰਤਨਾ ਆ ਗਿਆ। ਨਸ਼ੇ 'ਚ ਡੱਕਿਆ ਡਕਾਇਆ ਸੀਬੋ ਨੂੰ ਘਰੇ ਇਕੱਲੀ ਵੇਖ ਕੇ ਉਹਦੇ ਤਾਂ ਮਨ ਦੀਆਂ ਹੋ ਗਈਆਂ। ਉਸਨੇ ਚੁੱਪਕੇ ਜਿਹੇ ਬਾਹਰਲਾ ਦਰਵਾਜ਼ਾ ਬੰਦ ਕਰਕੇ ਸੀਬੋ ਦੇ ਕੋਲ ਜਾ ਕੇ ਉਹਦਾ ਹੱਥ ਫੜ ਲਿਆ। ਸੀਬੋ ਨੂੰ ਤਾਂ ਹੱਥਾਂ ਦੀ ਪੈ ਗਈ। ਉਹਦੇ ਹੱਥੋਂ ਚਾਹ ਦਾ ਗਲਾਸ ਹੇਠਾਂ ਜਾ ਡਿੱਗਿਆ।
ਉਸਨੇ ਆਪਣਾ ਹੱਥ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਰਤਨਾ ਉਹਦੀ ਪੇਸ਼ ਨਾ ਜਾਣ ਦੇਵੇ। ਰਤਨੇ ਨੇ ਉਸ ਨੂੰ ਬਾਹਾਂ ਵਿੱਚ ਘੁੱਟਣ ਦੀ ਕੋਸ਼ਿਸ਼ ਕੀਤੀ। ਖਿੱਚਾ ਖਿੱਚੀ ਸੀਬੋ ਦੇ ਕੱਪੜੇ ਵੀ ਪਾੜ ਗਏ। ਸੀਬੋ ਖੁਦ ਨੂੰ ਬਚਾਉਣ ਲਈ ਚੀਕਾਂ ਮਾਰਨ ਲੱਗੀ। ਰਤਨੇ ਨੇ ਉਹਦਾ ਮੂੰਹ ਦੱਬ ਲਿਆ। ਸੀਬੋ ਦੀਆਂ ਅੱਖਾਂ 'ਚ ਹੰਝੂ ਵਹਿ ਰਹੇ ਸੀ। ਉਹ ਛੱਡ ਦੇ ਮੈਨੂੰ ਕਹਿਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ। ਕੋਈ ਹੱਲ ਨਾ ਵੇਖ ਉਸਨੇ ਬਚਾਵ ਦੀ ਕੋਸ਼ਿਸ਼ ਆਪਣਾ ਗੋਡਾ ਉਹਦੀਆਂ ਦੋਵਾਂ ਲੱਤਾਂ ਦੇ ਵਿਚਾਲੇ ਦੇ ਮਾਰਿਆ। ਰਤਨਾ ਇੱਕ ਮਿੰਟ ਲਈ ਦਰਦ ਨਾਲ ਚੀਕਦਾ ਹੋਇਆ ਪਰਾਂ ਹੋ ਗਿਆ। ਹੁਣ ਮੌਕਾ ਸੀਬੋ ਕੋਲ ਸੀ। ਉਸਨੇ ਇੱਧਰ ਉੱਧਰ ਵੇਖਿਆ ਤੇ ਭੱਜ ਕੇ ਦਰਵਾਜ਼ਾ ਖੋਲ੍ਹਿਆ, ਪਰ ਬਾਹਰ ਜਾਣ ਦੀ ਬਜਾਏ ਜਾਂ ਕਿਸੇ ਨੂੰ ਮਦਦ ਲਈ ਬੁਲਾਉਣ ਦੀ ਬਜਾਏ ਉਸਨੇ ਬਾਹਰ ਰੱਖਿਆ ਪਿਆ ਗਲੀ ਦੇ ਚੌਕੀਦਾਰ ਦਾ ਡੰਡਾ ਚੁੱਕ ਲਿਆ, ਜੋ ਕਿ ਚੌਕੀਦਾਰ ਕਈ ਵਾਰ ਉਹਨਾਂ ਦੇ ਘਰ ਦੇ ਬਾਹਰ ਰੱਖ ਜਾਂਦਾ ਸੀ। ਉਸ ਡੰਡੇ ਨਾਲ ਉਸਨੇ ਰਤਨੇ ਨੂੰ ਕੁੱਟਣਾ ਸ਼ੁਰੂ ਕੀਤਾ। ਹੁਣ ਵਾਰੀ ਰਤਨੇ ਦੀ ਸੀ। ਇੱਕ ਦੋ ਪੈਣ ਦੀ ਦੇਰ ਸੀ, ਉਸਨੇ ਹਾਏ ਬੂ ਹਾਏ ਬੂ ਮਚਾ ਦਿੱਤੀ। ਨਸ਼ੇੜੀ ਸਰੀਰ ਨਸ਼ੇ ਲੈ ਲੈ ਥੋਥਾ ਹੋਇਆ, ਝੱਲ ਵੀ ਕਿੰਨਾ ਕੁ ਸਕਦਾ ਸੀ। ਬਸ ਦੋ ਥੱਪੜਾਂ ਦੀ ਮਾਰ ਹੁੰਦੀ ਹੈ, ਓਨਾ ਕੁ ਹੌਸਲਾ ਅੱਜ ਸੀਬੋ ਨੇ ਕਰ ਲਿਆ ਸੀ। ਰਤਨਾ ਦੀਆਂ ਚੀਕਾਂ ਸੁਣ ਕੇ ਗੁਆਂਢੀ ਆ ਗਏ ਤੇ ਨਾਲ ਹੀ ਸੀਬੋ ਦੀ ਸੱਸ ਵੀ ਆ ਗਈ ਸੀ। ਸੀਬੋ ਤਾਂ ਚੰਡੀ ਸਵਾਰ ਸੀ। ਉਹ ਤਾਂ ਡੰਡਾ ਲੈ ਕੇ ਤੇਰੇ ਦੀ ਦੇ ਤੇਰੇ ਦੀ ਰਤਨੇ ਨੂੰ ਭੱਜਣ ਨੂੰ ਥਾਂ ਨਹੀਂ ਮਿਲ ਰਹੀ ਸੀ। ਇਹ ਕੰਮ ਉਦੋਂ ਤੱਕ ਚੱਲਦਾ ਰਿਹਾ ਜਦੋਂ ਤੱਕ ਸੱਸ ਨੇ ਆ ਕੇ ਡੰਡਾ ਫੜ ਨਹੀਂ ਲਿਆ। ਨੀ ਆਹ ਕੀ ਜਲੂਸ ਕੱਢਿਆ ਹੈ, ਹੁਣ ਕੀ ਮੇਰੇ ਪੁੱਤ ਨੂੰ ਜਾਨ ਤੋਂ ਮਾਰ ਕੇ ਹੀ ਸਾਹ ਲਵੇਂਗੀ? ਐਨੇ ਨੂੰ ਸੀਬੋ ਹੋਸ਼ ਵਿੱਚ ਪਰਤੀ। ਵੇਖਿਆ ਕਿ ਲੋਕ ਉਸ ਵੱਲ ਘੂਰ ਕੇ ਵੇਖ ਰਹੇ ਸਨ। ਉਹ ਆਪਣੇ ਖਸਤਾ ਹਾਲ ਕੱਪੜੇ ਵੇਖ ਕੇ ਆਪਣੇ ਕਮਰੇ 'ਚ ਵੜ ਗਈ ਤੇ ਦਰਵਾਜ਼ਾ ਬੰਦ ਕਰਕੇ ਫੁੱਟ-ਫੁੱਟ ਕੇ ਰੋਣ ਲੱਗੀ। ਐਨੇ ਨੂੰ ਜਗਨਾ ਵੀ ਆ ਗਿਆ ਤੇ ਉਹ ਉਸ ਨੂੰ ਇਸ ਸਾਰੇ ਕਾਂਡ ਦਾ ਪਤਾ ਲੱਗ ਗਿਆ ਸੀ। ਉਸਨੇ ਸਾਰੇ ਗਵਾਂਢੀਆਂ ਨੂੰ ਆਪਣੇ ਘਰ ਜਾਣ ਨੂੰ ਕਿਹਾ। ਉਸ ਤੋਂ ਬਾਅਦ ਜਗਨਾ ਆਪਣੀ ਮਾਂ ਨੂੰ ਖਾਣ ਨੂੰ ਪੈ ਗਿਆ ਕਿ ਕਿ ਜੋ ਉਸ ਵੇਲੇ ਜ਼ਖਮੀ ਰਤਨੇ ਦੀ ਸੱਟਾਂ ਨੂੰ ਪਲੂਸ ਰਹੀ ਸੀ। ਬਸ ਕਰ ਮਾਂ, ਹਲੇ ਇੰਨਾ ਤਮਾਸ਼ਾ ਕਰਵਾ ਕੇ ਵੀ ਤੇਰਾ ਮਨ ਨਹੀਂ ਭਰਿਆ। ਤਮਾਸ਼ਾ ਮੈਂ ਕਰਿਆ ਕਿ ਤੇਰੀ ਉਸ ਕੁਝ ਲੱਗਦੀ ਨੇ ਕਰਿਆ ਹੈ? ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਛੱਡਿਆ। ਸਾਨੂੰ ਗਲੀ ਗੁਆਂਢ ਵਿੱਚ ਦੋ ਕੌਡੀ ਦੀ ਇੱਜ਼ਤ ਕਰ ਦਿੱਤੀ। ਮਾਂ ਹਾਲੇ ਵੀ ਪੁੱਤ ਦੀ ਮਮਤਾ 'ਚ ਬੋਲ ਰਹੀ ਸੀ। ਦੋ ਕੌਡੀ ਦੀ ਇੱਜ਼ਤ ਉਸਨੇ ਨਹੀਂ, ਬਲਕਿ ਤੂੰ ਆਪਣੀਆਂ ਕਰਤੂਤਾਂ ਨਾਲ ਕੀਤੀ ਹੈ। ਜਿਸ ਵੇਲੇ ਸਿਰ ਸਾਂਭਿਆ ਹੁੰਦਾ ਆਪਣੇ ਨਲਾਇਕ ਪੁੱਤ ਨੂੰ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਸੀਬੋ ਨੇ ਬਹੁਤ ਸਹੀ ਕੀਤਾ ਸੀ ਜੋ ਇਸ ਦੀ ਅੱਜ ਕੁਟਾਈ ਕਰ ਦਿੱਤੀ। ਆਹ ਹੈ ਹੀ ਛਿੱਤਰਾਂ ਦੇ ਹੀ ਕਾਬਲ, ਬਾਹਰਲਿਆਂ ਤੋਂ ਖਾਂਦਾ ਹੀ ਸੀ, ਅੱਜ ਘਰੇ ਵੀ ਖਾ ਲਏ। ਉਂਝ ਵੀ ਹਰ ਔਰਤ ਤੇ ਕੁੜੀ ਨੂੰ ਇਸੇ ਤਰ੍ਹਾਂ ਮਜ਼ਬੂਤ ਬਣ ਕੇ ਆਪਣੀ ਰੱਖਿਆ ਲਈ ਆਪ ਹੀ ਹਥਿਆਰ ਚੁੱਕ ਲੈਣੇ ਚਾਹੀਦੇ ਨੇ, ਜਿਵੇਂ ਅੱਜ ਸੀਬੋ ਨੇ ਚੁੱਕੇ ਨੇ। ਕਿਸੇ ਦੇ ਮੂੰਹ ਵੱਲ ਨਹੀਂ ਵੇਖਣਾ ਚਾਹੀਦਾ, ਤਾਂ ਹੀ ਇਸ ਦੇਸ਼ ਦਾ ਕੁਝ ਬਣ ਸਕਦਾ। ਉਂਝ ਵੀ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗੇ ਤਾਂ ਐਸੀ ਬਾੜ ਪੁੱਟ ਕੇ ਸੁੱਟੀ ਹੀ ਚੰਗੀ। ਇਹੋ ਜਿਹੇ ਸ਼ਰਾਬੀ ਦਾ ਕੀ ਭਰੋਸਾ, ਹੋਰ ਕੀ ਕੀ ਖੇਖਣ ਖੰਡਾਊਗਾ। ਅੱਜ ਸੀਬੋ ਸੀ, ਕੱਲ੍ਹ ਪਤਾ ਨਹੀਂ ਕੌਣ ਹੋਊ।
ਜਗਨਾ ਹਰਖ 'ਚ ਭਰ ਕੇ, ਚੱਲ ਉੱਠ ਪੈ, ਨਿਕਲ ਮੇਰੇ ਘਰੋਂ। ਜਗਨੇ ਨੇ ਰਤਨੇ ਨੂੰ ਮੰਜੇ ਤੋਂ ਬਾਹੋਂ ਫੜ ਕੇ ਉਠਾਇਆ ਤੇ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਰਤਨੇ ਸਿੱਧਾ ਖੜਾ ਵੀ ਨਹੀਂ ਸੀ ਰਹਿ ਪਾ ਰਿਹਾ, ਪਰ ਜਗਨੇ ਨੇ ਉਸ ਨੂੰ ਧੱਕੇ ਦੇ ਦੇ ਘਰੋਂ ਬਾਹਰ ਕਰ ਦਿੱਤਾ। ਉਹਦੀ ਮਾਂ ਉਹਦੇ ਵੱਲ ਲਲਹੇੜੀਆਂ ਕੱਢ ਰਹੀ ਸੀ, ਇਸ ਨੂੰ ਘਰੋਂ ਨਾ ਬਾਹਰ ਕੱਢੋ, ਤੇਰਾ ਸਕਾ ਭਰਾ ਹੈ, ਕਿੱਥੇ ਜਾਊਗਾ? ਇਹੋ ਜਿਹਾ ਵੀ ਹੈ ਤਾਂ ਤੇਰਾ ਲਹੂ, ਤੇਰੀ ਮਾਂ ਜਾਇਆ ਸਕਾ ਭਰਾ। ਮੈਂ ਤੇਰੇ ਤੋਂ ਉਸ ਵੱਲੋਂ ਮਾਫ਼ੀ ਮੰਗਦੀ ਹਾਂ, ਅੱਗੇ ਤੋਂ ਕੋਈ ਗਲਤੀ ਨਹੀਂ ਕਰੂ, ਅੱਗੇ ਤੋਂ ਸੁਧਰ ਜਾਊਗਾ, ਇਸ ਤਰ੍ਹਾਂ ਧੱਕੇ ਨਾ ਦੇ। ਪਰ ਜਗਨੇ ਨੂੰ ਇੰਨਾ ਕੁ ਹਰਖ ਚੜ੍ਹਿਆ ਹੋਇਆ ਸੀ ਕਿ ਉਸ ਵੇਲੇ ਉਸ ਨੂੰ ਕੋਈ ਨਹੀਂ ਦਿਖ ਰਿਹਾ ਸੀ। ਉਹਦੀ ਘਰਵਾਲੀ ਤੇ ਬੱਚੇ ਸਭ ਗੁੱਸੇ ਤੋਂ ਡਰਦੇ ਅੰਦਰ ਕਮਰੇ 'ਚ ਵੜ ਕੇ ਵੇਖ ਰਹੇ ਸਨ। ਕਿਸੇ ਦੀ ਹਿੰਮਤ ਨਹੀਂ ਸੀ ਕਿ ਉਸ ਨੂੰ ਕੁਝ ਕਹਿ ਵੀ ਦੇਵੇ। ਜਗਨੇ ਨੇ ਉਸ ਨੂੰ ਘਰੋਂ ਬਾਹਰ ਕੱਢ ਕੇ ਬੂਹਾ ਪੇੜ ਲਿਆ ਸੀ। ਐਨੇ ਨੂੰ ਸੀਬੋ ਕੱਪੜੇ ਬਦਲ ਕੇ ਬਾਹਰ ਆ ਚੁੱਕੀ। ਰੋਣ ਨਾਲ ਉਹਦੀਆਂ ਅੱਖਾਂ ਲਾਲ ਹੋ ਚੁੱਕੀਆਂ ਸਨ। ਉਹ ਆਪੇ 'ਚ ਤਾਂ ਨਹੀਂ ਸੀ, ਪਰ ਉਸਨੇ ਫਿਰ ਵੀ ਬਾਹਰ ਆ ਕੇ ਜਗਨੇ ਨੂੰ ਰੋਕਿਆ। ਵੀਰ ਜੀ, ਤੁਸੀਂ ਇਸ ਨੂੰ ਘਰੋਂ ਬਾਹਰ ਨਾ ਕੱਢੋ। ਜੋ ਵੀ ਹੈ, ਜਿਵੇਂ ਵੀ ਹੈ, ਹੈ ਤਾਂ ਇਸ ਘਰ ਦਾ ਪੁੱਤ ਹੀ। ਅੱਖਾਂ ਵਿੱਚ ਹੰਝੂ ਭਰੀ ਸੀਬੋ ਕਹਿ ਰਹੀ ਸੀ। ਜਗਨਾ ਕਹਿੰਦਾ, ਸੀਬੋ, ਇਹ ਤੂੰ ਕੀ ਕਹਿ ਰਹੀ ਹੈ? ਪੁੱਤ, ਜੋ ਇਸਨੇ ਤੇਰੇ ਨਾਲ ਕੀਤਾ ਉਸ ਤੋਂ ਬਾਅਦ ਵੀ, ਨਾਲੇ ਇਹ ਕੋਈ ਇਨਸਾਨ ਥੋੜ੍ਹੀ ਹੈ, ਜਾਨਵਰ ਹੈ, ਨਿਰਾ ਜਾਨਵਰ, ਆਪਣੇ ਇਨਸਾਨਾਂ ਵਿੱਚ ਰਹਿਣ ਦੇ ਕਾਬਿਲ ਨਹੀਂ। ਇਸ ਦੀ ਇਹੀ ਸਜ਼ਾ ਹੈ ਕਿ ਇਹ ਆਪਣੀ ਟਿੰਡ ਫੌੜੀ ਚੱਕ ਕੇ ਮੁੜ ਕੇ ਮੈਨੂੰ ਆਪਣੀ ਸ਼ਕਲ ਨਾ ਵਿਖਾਵੇ। ਸੀਬੋ ਦੀ ਸੱਸ ਨੂੰ ਸੀਬੋ ਤੋਂ ਉਮੀਦ ਸੀ ਕਿ ਕਿਰਨ ਨਜ਼ਰ ਆਉਣ ਲੱਗ ਪਈ ਸੀ। ਕੋਈ ਹੋਰ ਜਦੋਂ ਉਹਦਾ ਸਾਥ ਨਹੀਂ ਦੇ ਰਿਹਾ ਸੀ ਤਾਂ ਇੱਕ ਸੀਬੋ ਹੀ ਸੀ ਜੋ ਰਤਨੇ ਨੂੰ ਘਰ ਰੱਖਣ ਦੀ ਗੱਲ ਕਰ ਰਹੀ ਸੀ। ਅੱਜ ਉਹਦੀ ਪੇਸ਼ ਨਹੀਂ ਸੀ ਜਾ ਰਹੀ, ਨਹੀਂ ਤਾਂ ਹਮੇਸ਼ਾ ਹੀ ਸੀਬੋ ਨੂੰ ਪਤਾ ਨਹੀਂ ਕੀ ਕੀ ਸੁਣਾਉਂਦੀ। ਸੀਬੋ ਦਾ ਤਾਂ ਵਿਚਾਰੀ ਦਾ ਦਿਲ ਹੀ ਟੁੱਟ ਗਿਆ ਸੀ। ਇਸ ਗੰਦੀ ਦੁਨੀਆ ਵਿੱਚ ਉਹ ਇਕੱਲੀ ਜੀਣ ਲਈ ਮਜਬੂਰ ਸੀ। ਪਰ ਹੁਣ ਘਰ ਦੇ ਮੁੰਡੇ ਤੋਂ ਉਹਦਾ ਹੱਕ ਕਿਵੇਂ ਲੈ ਸਕਦੀ ਸੀ? ਉਹ ਤਾਂ ਇਸ ਘਰ ਦੀ ਸਿਰਫ ਨੂੰਹ ਸੀ ਤੇ ਕਿੰਨੀਆਂ ਕੁ ਨੂੰਹਾਂ ਹੁੰਦੀਆਂ ਜਿਨ੍ਹਾਂ ਦਾ ਸਹੁਰੇ ਘਰ ਕੋਈ ਵਜੂਦ ਵੀ ਹੁੰਦਾ। ਪੁੱਤ ਦੇ ਬਰਾਬਰ ਤਾਂ ਵੀ ਕੀ ਇੱਕ ਇਨਸਾਨ ਦੀ ਤਰ੍ਹਾਂ ਵੀ ਉਸ ਨੂੰ ਕਬੂਲਿਆ ਨਹੀਂ ਜਾਂਦਾ। ਤੇ ਸੀਬੋ ਤਾਂ ਇੱਕ ਵਿਧਵਾ ਵੀ ਸੀ। ਕੀ ਵਜੂਦ ਸੀ ਉਹਦਾ ਇਸ ਘਰ 'ਚ? ਕਿਸ ਹੱਕ ਨਾਲ ਉਹ ਰਤਨੇ ਤੋਂ ਉਹਦਾ ਹੱਕ ਖੋਹਣ ਦੀ ਵਜ੍ਹਾ ਬਣ ਸਕਦੀ ਸੀ? ਸੀਬੋ ਨੇ ਜਗਨੇ ਨੂੰ ਮਜਬੂਰ ਕੀਤਾ ਕਿ ਉਹ ਰਤਨੇ ਨੂੰ ਘਰ ਵਾੜ ਲਵੇ। ਸੀਬੋ ਹੁਣ ਮਨ ਹੀ ਮਨ ਕੁਝ ਫੈਸਲਾ ਕਰ ਚੁੱਕੀ ਸੀ। ਜਗਨੇ ਨੇ ਸੀਬੋ ਦੇ ਬਹੁਤ ਕਹਿਣ ਤੇ ਰਤਨੇ ਨੂੰ ਅੰਦਰ ਤਾਂ ਵਾੜ ਲਿਆ, ਪਰ ਉਸ ਨੂੰ ਗਿੱਚੀ ਤੋਂ ਫੜ ਕੇ ਸਾਫ਼ ਸ਼ਬਦਾਂ 'ਚ ਕਹਿ ਦਿੱਤਾ, ਜੇ ਇਸ ਘਰ 'ਚ ਰਹਿਣਾ ਹੈ ਤਾਂ ਸੀਬੋ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗ। ਸੀਬੋ ਦੀ ਸੱਸ ਇਹ ਚਾਹੁੰਦੀ ਤਾਂ ਨਹੀਂ ਸੀ ਕਿ ਰਤਨਾ ਸੀਬੋ ਤੋਂ ਕਿਸੇ ਵੀ ਕੀਮਤ ਤੇ ਮਾਫ਼ੀ ਮੰਗੇ, ਪਰ ਜਗਨੇ ਦਾ ਕਠੋਰ ਰੁਖ ਵੇਖ ਕੇ ਉਸ ਨੂੰ ਰਤਨੇ ਨੂੰ ਕਹਿਣਾ ਹੀ ਪਿਆ ਕਿ ਉਹ ਸੀਬੋ ਤੋਂ ਮਾਫ਼ੀ ਮੰਗੇ।
ਗੱਲ ਆਈ ਗਈ ਹੋ ਗਈ, ਪਰ ਸੀਬੋ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਹੁਣ ਉਸਦਾ ਇਸ ਘਰ ਤੋਂ ਦਾਣਾ ਪਾਣੀ ਮੁੱਕ ਗਿਆ। ਉਸਨੇ ਸਵੇਰੇ ਹੀ ਜਗਨੇ ਨਾਲ ਗੱਲ ਕੀਤੀ ਕਿ ਉਹ ਸਕੂਲ ਵਾਲਿਆਂ ਨੇ ਜੋ ਰਿਹਾਇਸ਼ ਦੀ ਵਿਵਸਥਾ ਕੀਤੀ ਹੈ, ਉੱਥੇ ਰਹਿਣਾ ਚਾਹੁੰਦੀ ਹੈ, ਕਿਉਂਕਿ ਉਹ ਰੋਜ਼ ਸਕੂਲ ਪਹੁੰਚਣ 'ਚ ਲੇਟ ਹੋ ਜਾਂਦੀ ਹੈ। ਜਗਨੇ ਨੂੰ ਸਮਝ ਤਾਂ ਸਭ ਆ ਰਿਹਾ ਸੀ। ਪੁੱਤ, ਮੈਨੂੰ ਪਤਾ ਤੂੰ ਇਹ ਸਭ ਕਿਉਂ ਕਰ ਰਹੀ ਹੈ। ਮੈਂ ਤੈਨੂੰ ਆਪਣੀ ਵੱਡੀ ਧੀ ਬਣਾ ਕੇ ਤੇਰੀ ਰੱਖਿਆ ਨਹੀਂ ਕਰ ਸਕਿਆ। ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਅੱਗੇ ਬਹੁਤ ਸ਼ਰਮਿੰਦਾ ਹਾਂ। ਤੂੰ ਮੇਰੇ ਛੋਟੇ ਭਰਾ ਦੀ ਅਮਾਨਤ ਹੈ ਤੇ ਮੈਂ ਤੈਨੂੰ ਨਿਆਂ ਨਹੀਂ ਦਵਾ ਸਕਿਆ। ਸਿਰਫ ਇੱਕ ਮੌਕਾ ਦੇ ਮੈਨੂੰ। ਹੁਣ ਕਿਸੇ ਨੇ ਤੇਰੇ ਵੱਲ ਨਜ਼ਰ ਚੁੱਕ ਕੇ ਵੀ ਵੇਖਿਆ ਤਾਂ ਮੈਂ ਉਹਦੀਆਂ ਅੱਖਾਂ ਪਾੜ ਦੇਵਾਂਗਾ। ਵੀਰ ਜੀ, ਤੁਸੀਂ ਇਹ ਸਭ ਕੀ ਕਹਿ ਰਹੇ ਹੋ? ਤੁਹਾਡਾ ਤਾਂ ਮੈਨੂੰ ਰੱਬ ਜਿੱਡਾ ਆਸਰਾ ਹੈ। ਤੁਸੀਂ ਨਾ ਹੁੰਦੇ ਤਾਂ ਮੈਂ ਕਦੋਂ ਦੀ ਮਰ ਮੁੱਕ ਗਈ ਹੁੰਦੀ। ਤੁਸੀਂ ਤਾਂ ਮੇਰੇ ਵੱਡੇ ਵੀਰ ਹੋਣ ਦੇ ਨਾਲ-ਨਾਲ ਮੇਰੇ ਮਾਂ-ਬਾਪ ਹੋਣ ਦਾ ਵੀ ਫਰਜ਼ ਅਦਾ ਕਰ ਰਹੇ ਹੋ। ਤੁਹਾਡਾ ਦੇਣ ਤਾਂ ਮੈਂ ਕਦੇ ਨਹੀਂ ਦੇ ਸਕਦੀ। ਮੈਂ ਉੱਥੇ ਰਹਿਣ ਦਾ ਫੈਸਲਾ ਸਿਰਫ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਸਵੇਰੇ ਜਲਦੀ ਪਹੁੰਚਣਾ ਮੁਸ਼ਕਲ ਹੋ ਜਾਂਦਾ ਹੈ। ਸ਼ਾਮ ਨੂੰ ਵੀ ਹਨੇਰਾ ਪੈਣ ਲੱਗ ਜਾਂਦਾ ਹੈ, ਕੋਈ ਬੱਸ ਨਹੀਂ ਮਿਲਦੀ। ਸੀਬੋ ਆਪਣੇ ਮਨ ਦੀ ਗੱਲ ਕਹਿ ਕੇ ਜਗਨੇ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਚੰਗਾ ਪੁੱਤ, ਜਿਵੇਂ ਤੇਰੀ ਮਰਜ਼ੀ, ਪਰ ਹਰ ਸ਼ਨੀਵਾਰ ਐਤਵਾਰ ਗੇੜਾ ਮਾਰ ਜਾਇਆ ਕਰੀਂ। ਮੀਨਾ ਦੀ ਮਾਂ, ਐਂ ਕਰ, ਕੱਲ੍ਹ ਜਿਹੜੇ ਤੂੰ ਸ਼ੱਕਰਪਾਰੇ ਤੇ ਲੱਡੂ ਬਣਾਈ ਜਾਂਦੀ ਸੀ, ਕੁੜੀ ਲਈ ਬੰਨ੍ਹ ਦੇ, ਉੱਥੇ ਕਿਹੜਾ ਆਹ ਕੁਝ ਮਿਲਣਾ, ਖਾ ਲਿਆ ਕਰੂ। ਸੀਬੋ ਨੇ ਆਪਣਾ ਸਾਮਾਨ ਸਮੇਟ ਕੇ ਸਭ ਤੋਂ ਭਰੀਆਂ ਅੱਖਾਂ ਨਾਲ ਵਿਦਾ ਲਈ। ਉਸ ਨੂੰ ਆਪਣੇ ਰੱਬ ਵਰਗੇ ਜੇਠ ਜਠਾਣੀ ਤੋਂ ਦੂਰ ਹੋਣ ਦਾ ਬੜਾ ਦੁੱਖ ਸੀ, ਪਰ ਆਪਣੀ ਹੋਂਦ ਤੇ ਵਜੂਦ ਨੂੰ ਸੁਰੱਖਿਅਤ ਰੱਖਣ ਲਈ ਇਹ ਕਦਮ ਬਹੁਤ ਜ਼ਰੂਰੀ ਸੀ। ਸੀਬੋ ਆਪਣਾ ਸਾਮਾਨ ਲੈ ਕੇ ਸ਼ਹਿਰ ਆ ਗਈ ਸੀ। ਸ਼ਹਿਰ ਵਿੱਚ ਉਸ ਨੂੰ ਇੱਕ ਹੋਰ ਕੁੜੀ ਨਾਲ ਕਮਰਾ ਸਾਂਝਾ ਕਰਨਾ ਪੈਣਾ ਸੀ, ਪਰ ਉਹ ਖੁਸ਼ ਸੀ। ਸਮਾਜ ਦੇ ਤਾਅਨੇ ਮਿਹਣਿਆਂ ਤੋਂ ਉਹ ਦੂਰ ਹੋ ਗਈ ਸੀ ਤੇ ਨਾ ਹੀ ਇੱਥੇ ਕੋਈ ਰਤਨਾ ਸੀ ਜਿਸ ਤੋਂ ਉਸ ਨੂੰ ਆਪਣਾ ਵਜੂਦ ਬਚਾਉਣ ਲਈ ਡਰ-ਡਰ ਕੇ ਰਹਿਣਾ ਪੈਂਦਾ। ਇੱਥੇ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਚੁੱਕੀ ਸੀ। ਬਹੁਤ ਸਾਰੀਆਂ ਸਾਥੀ ਅਧਿਆਪਕਾਵਾਂ ਨਾਲ ਉਹਦੀ ਦੋਸਤੀ ਹੋ ਗਈ ਸੀ। ਉਂਝ ਵੀ ਸ਼ਾਮ ਨੂੰ ਸਕੂਲ ਦੇ ਨਾਲ ਹੀ ਰਿਹਾਇਸ਼ ਹੋਣ ਕਰਕੇ ਉਸ ਨੂੰ ਕਾਫੀ ਪਹਿਲਾਂ ਵਕਤ ਮਿਲ ਜਾਂਦਾ। ਹਮੇਸ਼ਾ ਤੋਂ ਹੀ ਮਿਹਨਤੀ ਹੀ ਰਹੀ ਸੀਬੋ ਵਿਹਲੀ ਕਿਵੇਂ ਰਹਿ ਸਕਦੀ ਸੀ? ਜਲਦੀ ਹੀ ਸਕੂਲ 'ਚ ਸਭ ਬੱਚੇ ਅਧਿਆਪਕ ਉਸ ਨੂੰ ਪਸੰਦ ਕਰਨ ਲੱਗੇ ਸੀ। ਉਸਨੇ ਸ਼ਾਮ ਨੂੰ ਖਾਲੀ ਵਕਤ ਟਿਊਸ਼ਨਾਂ ਵੀ ਲੈਣਾ ਸ਼ੁਰੂ ਕਰ ਦਿੱਤਾ ਸੀ। ਬਹੁਤ ਸਾਰੀਆਂ ਇਹੋ ਜਿਹੀਆਂ ਬੱਚੀਆਂ ਵੀ ਹੁੰਦੀਆਂ ਜੋ ਫੀਸ ਦੇ ਪੈਸੇ ਨਾ ਦੇ ਸਕਦੀਆਂ, ਤਾਂ ਸੀਬੋ ਉਹਨਾਂ ਨੂੰ ਮੁਫਤ ਪੜ੍ਹਾ ਦਿੰਦੀ। ਉਂਝ ਵੀ ਸੀਬੋ ਨੇ ਪੈਸੇ ਕਰਨਾ ਵੀ ਕੀ ਸੀ, ਖਾਣਾ ਪੀਣਾ ਤੇ ਸਕੂਲ ਰਹਿਣਾ ਸਕੂਲ ਜਿੰਮੇ ਸੀ। ਬਾਕੀ ਕੋਈ ਸ਼ੌਂਕ ਉਸ ਨੂੰ ਨਹੀਂ ਸੀ। ਗਿਣਤੀ ਦੇ ਕੱਪੜੇ ਸੀ ਜੋ ਕਈ ਮਹੀਨੇ ਚੱਲਦੇ ਸੀ। ਸੀਬੋ ਅਕਸਰ ਆਪਣੀ ਤਨਖਾਹ ਦੇ ਪੈਸੇ ਕਿਸੇ ਨਾ ਕਿਸੇ ਬਹਾਨੇ ਘਰ ਦੇ ਆਉਂਦੀ। ਕਦੇ ਮੀਨਾ ਦੀ ਫੀਸ ਭਰ ਦਿੰਦੀ, ਕਦੇ ਘਰ 'ਚ ਜ਼ਰੂਰੀ ਰਾਸ਼ਨ ਦਾ ਸਮਾਨ ਲੈ ਜਾਂਦੀ, ਕਦੇ ਬੱਚਿਆਂ ਤੇ ਵੱਡਿਆਂ ਦੇ ਕੱਪੜੇ ਖਰੀਦ ਕੇ ਲੈ ਜਾਂਦੀ, ਕਦੇ ਘਰ ਦੇ ਕਿਸੇ ਬਜ਼ੁਰਗ ਦੀ ਦਵਾਈ ਲੈ ਜਾਂਦੀ। ਅਕਸਰ ਕੁਝ ਪੈਸੇ ਜਠਾਣੀ ਨੂੰ ਜ਼ਬਰਦਸਤੀ ਇਹ ਕਹਿ ਕੇ ਦੇ ਜਾਂਦੀ ਕਿ ਮੀਨਾ ਦੇ ਵਿਆਹ ਲਈ ਕੰਮ ਆਉਣਗੇ।
ਉਸ ਨੂੰ ਪਤਾ ਸੀ ਕਿ ਸਿੱਧੀ ਤਰ੍ਹਾਂ ਦਿੱਤੇ ਤਾਂ ਵੀਰ ਜੀ ਨੇ ਕੁਝ ਨਹੀਂ ਲੈਣਾ ਉਸ ਤੋਂ, ਪਰ ਉਹਦਾ ਮਕਸਦ ਜਗਨੇ ਦੇ ਮੋਢਿਆਂ ਦਾ ਭਾਰ ਹਲਕਾ ਕਰਨਾ ਸੀ। ਔਰ ਸੱਚ ਤਾਂ ਇਹ ਹੈ ਕਿ ਜਗਨੇ ਨੂੰ ਵੀ ਹੁਣ ਉਸ ਸਹਾਇਤਾ ਦਾ ਆਸਰਾ ਹੋਣ ਲੱਗਾ ਸੀ। ਉਂਝ ਵੀ ਸੀਬੋ ਦਾ ਖਰਚਾ ਹੀ ਕੀ ਸੀ, ਕੁਝ ਪੈਸੇ ਉਹ ਉਹਨਾਂ ਕੁੜੀਆਂ ਤੇ ਖਰਚ ਕਰ ਦਿੰਦੀ ਜੋ ਘਰੋਂ ਗਰੀਬ ਹੁੰਦੀਆਂ ਜਾਂ ਕਿਸੇ ਵੀ ਤਰ੍ਹਾਂ ਨਾਲ ਪੈਸੇ ਦੀ ਜ਼ਰੂਰਤਮੰਦ ਹੁੰਦੀਆਂ। ਅਜੀਬ ਜਿਹੀ ਗੱਲ ਹੈ ਨਾ, ਜਿਸ ਔਰਤ ਨੂੰ ਪਤੀ ਦੇ ਜਾਂਦੇ ਹੀ ਘਰ ਦੇ ਕਚਰੇ ਦੀ ਤਰ੍ਹਾਂ ਦੁਤਕਾਰ ਦਿੱਤਾ ਗਿਆ ਸੀ, ਉਹ ਨਾ ਸਿਰਫ ਆਪਣਾ ਬਲਕਿ ਆਪਣੇ ਵਰਗੀਆਂ ਕਿੰਨੀਆਂ ਬੇਸਹਾਰਾ ਕੁੜੀਆਂ ਦਾ ਸਹਾਰਾ ਬਣ ਗਈ ਰਹੀ ਸੀ। ਦੂਜਿਆਂ ਦੇ ਟੁਕੜਿਆਂ ਤੇ ਨਿਰਭਰ ਹੋਣ ਵਾਲੀ ਆਪਣੀ ਰੋਟੀ ਖੁਦ ਕਮਾ ਰਹੀ ਸੀ, ਪਰਿਵਾਰ ਦਾ ਸਹਾਰਾ ਬਣ ਰਹੀ ਸੀ ਤੇ ਦੂਜਿਆਂ ਦੀ ਮਦਦ ਵੀ ਕਰ ਰਹੀ ਸੀ। ਉਹ ਕੋਈ ਕਮਜ਼ੋਰ ਨਹੀਂ ਬਲਕਿ ਇੱਕ ਆਤਮ ਵਿਸ਼ਵਾਸੀ ਤੇ ਹਿੰਮਤੀ ਔਰਤ ਦੇ ਰੂਪ ਵਿੱਚ ਨਜ਼ਰ ਆ ਰਹੀ ਸੀ। ਕੀ ਅਜਿਹੀਆਂ ਔਰਤਾਂ ਨੂੰ ਬਸ ਥੋੜ੍ਹੇ ਜਿੰਨੇ ਹੀ ਪਿਆਰ ਸਾਥ ਦੀ ਜ਼ਰੂਰਤ ਨਹੀਂ ਹੈ? ਕੋਈ ਵੀ ਕਮਜ਼ੋਰ ਨਹੀਂ ਹੁੰਦਾ, ਬਸ ਸਾਡਾ ਸਮਾਜ ਉਸਨੂੰ ਕਮਜ਼ੋਰ ਬਣਾ ਦਿੰਦਾ ਹੈ। ਇੱਕ ਜਿੰਦਾ ਇਨਸਾਨ ਨੂੰ ਮੁਰਦਾ ਲਾਸ਼ ਬਣਨ ਤੇ ਦੂਜਿਆਂ ਦੇ ਟੁਕੜਿਆਂ ਤੇ ਪਲਣ ਲਈ ਮਜਬੂਰ ਕਰ ਦਿੰਦਾ ਹੈ। ਰੱਬ ਦੀ ਕਰਨੀ ਤਾਂ ਕਿਸੇ ਦਾ ਜ਼ੋਰ ਨਹੀਂ, ਪਰ ਇੰਨਾ ਕੁ ਫਰਜ਼ ਇੱਕ ਇਨਸਾਨ ਦਾ ਵੀ ਬਣਦਾ ਹੀ ਹੈ, ਕਿਸੇ ਮਜਲੂਮ ਬੇਸਹਾਰਾ ਇਨਸਾਨ ਦੇ ਰਾਹ 'ਚ ਰੋੜਾ ਨਾ ਅਟਕਾਵੇ, ਉਸ ਨੂੰ ਮਰਨ ਦੇ ਰਾਹ ਤੇ ਨਾ ਪਾਵੇ। ਉੱਧਰ ਸ਼ਾਮੇ ਦੇ ਮਾਪਿਆਂ ਨੂੰ ਵੀ ਆਪਣੇ ਜਵਾਨ ਮੁੰਡੇ ਦੇ ਵਿਆਹ ਦੀ ਫਿਕਰ ਹੋ ਗਈ ਸੀ। ਉਂਝ ਵੀ ਕੰਮ ਧੰਦਾ ਉਸਦਾ ਸੈੱਟ ਸੀ। ਉਹ ਉਸ ਬੇਤਾਬ ਬਣਾਉਣ ਲੱਗੇ ਵਿਆਹ ਕਰਾਉਣ ਲਈ, ਪਰ ਸ਼ਾਮਾ ਵਿਆਹ ਕਰਾਉਣ ਲਈ ਸਾਫ਼ ਮਨ੍ਹਾ ਕਰ ਦਿੰਦਾ, ਨਾਲ ਦੱਸਦਾ ਵੀ ਕਿ ਰੂਹਾਂ ਦੇ ਰਿਸ਼ਤੇ ਜੋੜਨ ਵਾਲੇ ਦੁਨੀਆਂਦਾਰੀ ਤੋਂ ਪਰਾਂ ਹੀ ਹੋ ਜਾਂਦੇ ਨੇ। ਸੀਬੋ ਨੂੰ ਤਾਂ ਇੰਤਜ਼ਾਰ ਵੀ ਨਹੀਂ ਸੀ ਕੀਤਾ ਉਸਨੇ ਕਦੇ ਤੇ ਨਾ ਹੀ ਵਿਆਹ ਕਰਵਾਉਣ ਬਾਰੇ ਸੋਚਿਆ ਸੀ। ਪਰ ਇਹ ਵੀ ਸੱਚ ਸੀ ਕਿ ਸੀਬੋ ਤੋਂ ਬਿਨਾਂ ਹੋਰ ਕਿਸੇ ਬਾਰੇ ਉਹਦਾ ਦਿਲ ਸੋਚ ਵੀ ਨਹੀਂ ਸਕਦਾ ਸੀ। ਸੀਬੋ ਦੀ ਖੁਸ਼ੀ ਉਸਦੀ ਜ਼ਿੰਦਗੀ ਦਾ ਮਕਸਦ ਬਣ ਚੁੱਕੀ ਸੀ। ਸ਼ਾਮਾ ਆਪਣੇ ਮਾਂ-ਬਾਪ ਦਾ ਮਾਣ ਕਰਦਾ ਸੀ, ਪਰ ਵਿਆਹ ਵਾਲੇ ਮਾਮਲੇ 'ਚ ਪੇਸ਼ ਨਾ ਜਾਂਦੀ ਵੇਖ ਕੇ ਉਹਨਾਂ ਨੇ ਸ਼ਾਮੇ ਦੀ ਭੂਆ ਨੂੰ ਬੁਲਾ ਲਿਆ। ਸ਼ਾਮਾ ਆਪਣੀ ਭੂਆ ਦਾ ਆਖਿਆ ਮੋੜ ਨਹੀਂ ਸਕਦਾ ਸੀ। ਭੂਆ ਨੇ ਕਿਸੇ ਰਿਸ਼ਤੇਦਾਰੀ 'ਚ ਵਿਆਹ 'ਚ ਬਹਾਨਾ ਬਣਾ ਕੇ ਉਹਨਾਂ ਨੂੰ ਸਭ ਨੂੰ ਨਾਲ ਤੋਰ ਲਿਆ ਤੇ ਉੱਥੇ ਵਿਆਹ 'ਚ ਜਾ ਕੇ ਕੁੜੀਆਂ ਵਾਲਿਆਂ ਨਾਲ ਮਿਲਵਾ ਦਿੱਤਾ, ਜੋ ਕਿ ਉਹਦੀ ਛੋਟੀ ਨੂੰਹ ਦੀ ਰਿਸ਼ਤੇਦਾਰੀ 'ਚੋਂ ਸਨ। ਸ਼ਾਮੇ ਨੇ ਵੇਖ ਲਿਆ ਕਿ ਹੁਣ ਤਾਂ ਬੁਰਾ ਫਸਿਆ ਤੇ ਉਹ ਵੱਡਿਆਂ ਦੀ ਗੱਲ ਮੋੜ ਵੀ ਨਹੀਂ ਸਕਦਾ ਸੀ। ਭੂਆ ਦਾ ਕੁੜੀ ਵਾਲਿਆਂ ਨਾਲ ਸਾਰਾ ਪ੍ਰੋਗਰਾਮ ਪਹਿਲਾਂ ਫਿਕਸ ਸੀ। ਉਹ ਸਾਰੀ ਤਿਆਰੀ ਕਰਕੇ ਆਏ ਸਨ। ਉਹ ਮੁੰਡੇ ਨੂੰ ਵੇਖ-ਵੇਖ ਨਿਹਾਲ ਹੋ ਰਹੇ ਸਨ। ਕੁੜੀ ਨੂੰ ਵੀ ਸ਼ਾਮੇ ਬਾਰੇ ਦੱਸ ਦਿੱਤਾ ਗਿਆ ਸੀ। ਉਹ ਸ਼ਾਮੇ ਨੂੰ ਵੇਖ ਸ਼ਰਮਾ ਰਹੀ ਸੀ। ਮਨ ਹੀ ਮਨ ਪਤਾ ਨਹੀਂ ਕੀ ਸੋਚ ਰਹੀ ਸੀ। ਸ਼ਾਮੇ ਨੇ ਆਪਣੇ ਆਪ ਨੂੰ ਅਜੀਬ ਮੁਸੀਬਤ 'ਚ ਪਾਇਆ। ਇੱਕ ਵਕਤ ਅਜਿਹੀ ਸਥਿਤੀ ਪੈਦਾ ਕਰ ਦਿੱਤੀ ਗਈ ਕਿ ਉਸ ਨੂੰ ਜਾਣਬੁੱਝ ਕੇ ਉਸ ਕੁੜੀ ਦੇ ਨਾਲ ਇਕੱਲਾ ਛੱਡ ਦਿੱਤਾ ਗਿਆ। ਪਰ ਸ਼ਾਮੇ ਦੇ ਦਿਲ 'ਚ ਸੀਬੋ ਸੀ ਤਾਂ ਉਹ ਕਿਸੇ ਹੋਰ ਕੁੜੀ ਵੱਲ ਅੱਖ ਚੱਕ ਕੇ ਵੇਖਣਾ ਵੀ ਗੁਨਾਹ ਸਮਝਦਾ ਸੀ।
ਉਸਨੇ ਉਸ ਕੁੜੀ ਵੱਲ ਵੇਖ ਕੇ ਦੋਵੇਂ ਹੱਥ ਜੋੜ ਕੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਉਸ ਨਾਲ ਵਿਆਹ ਨਹੀਂ ਕਰਵਾ ਸਕਦਾ, ਕਿਉਂਕਿ ਉਹ ਉਸਦੇ ਬਾਰੇ 'ਚ ਇਸ ਤਰ੍ਹਾਂ ਨਹੀਂ ਸੋਚਦਾ। ਇਸ ਗੱਲ ਤੇ ਉਹ ਕੁੜੀ ਰੋਣ ਲੱਗੀ ਤੇ ਕਹਿਣ ਲੱਗੀ, ਕੀ ਮੇਰੇ 'ਚ ਕੋਈ ਕਮੀ ਹੈ ਜੋ ਤੁਸੀਂ ਇਸ ਰਿਸ਼ਤੇ ਤੋਂ ਮਨਾ ਕਰ ਰਹੇ ਹੋ? ਤਾਂ ਸ਼ਾਮੀ ਨੇ ਕਿਹਾ, ਤੁਸੀਂ ਪਲੀਜ਼ ਰੋਵੋ ਨਾ, ਤੁਹਾਡੇ ਤਾਂ ਕੋਈ ਕਮੀ ਨਹੀਂ, ਕਮੀ ਤਾਂ ਮੇਰੇ ਵਿੱਚ ਹੈ। ਅਸਲ 'ਚ ਮੈਂ ਤੁਹਾਨੂੰ ਉਸ ਨਜ਼ਰ ਨਾਲ ਵੇਖ ਹੀ ਨਹੀਂ ਸਕਦਾ। ਮੈਨੂੰ ਤਾਂ ਤੁਹਾਡੇ 'ਚ ਆਪਣੀ ਛੋਟੀ ਭੈਣ ਹੀ ਨਜ਼ਰ ਆਉਂਦੀ ਹੈ। ਇੱਥੇ ਤਾਂ ਮੇਰੇ ਘਰ ਦੇ ਜ਼ਬਰਦਸਤੀ ਲੈ ਆਏ, ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਪਾਇਆ, ਪਰ ਅਸਲ ਵਿੱਚ ਮੈਂ ਕਿਸੇ ਹੋਰ ਨੂੰ ਪਸੰਦ ਕਰਦਾ ਹਾਂ। ਕੁੜੀ ਨੂੰ ਸ਼ਾਮੇ ਦੀ ਸਾਫ਼ ਗੋਈ ਤੇ ਤਮੀਜ਼ ਬਹੁਤ ਪਸੰਦ ਆਈ। ਠੀਕ ਹੈ ਵੀਰ ਜੀ, ਅੱਜ ਤੋਂ ਮੈਂ ਵੀ ਤੁਹਾਡੀ ਭੈਣ ਹੀ ਹਾਂ। ਜ਼ਿੰਦਗੀ 'ਚ ਕਦੇ ਕਿਸੇ ਕੰਮ ਲਈ ਜ਼ਰੂਰਤ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ। ਠੀਕ ਹੈ ਜੀ। ਸ਼ਾਮੇ ਨੇ ਕਿਸੇ ਤਰ੍ਹਾਂ ਮੌਕਾ ਸੰਭਾਲ ਲਿਆ ਤੇ ਘਰਦਿਆਂ ਨੂੰ ਵੀ ਸਮਝਾ ਲਿਆ। ਘਰਦੇ ਉਸ ਨਾਲ ਗੁੱਸੇ ਸਨ। ਹੁਣ ਸ਼ਾਮੇ ਨੂੰ ਵੀ ਚੰਗੀ ਤਰ੍ਹਾਂ ਸਮਝ ਆ ਗਈ ਸੀ ਕਿ ਹੁਣ ਗੱਲ ਐਦਾਂ ਨਹੀਂ ਬਣਨੀ। ਘਰਦੇ ਰੋਜ਼ ਕੋਈ ਰਿਸ਼ਤਾ ਦੱਸਦੇ ਦੱਸਦੇ ਰਹਿੰਦੇ, ਕਿੱਥੇ ਤੱਕ ਟਾਲ ਸਕਦਾ ਸੀ। ਇਸ ਲਈ ਉਸਨੇ ਸੋਚਿਆ ਕਿ ਇੱਕ ਵਾਰ ਸੀਬੋ ਨਾਲ ਸਾਫ਼ ਗੱਲ ਕਰ ਲਈ ਜਾਵੇ। ਅਗਲੇ ਦਿਨ ਸ਼ਾਮੇ ਨੇ ਮੌਕਾ ਵੇਖ ਕੇ ਸੀਬੋ ਨੂੰ ਕਿਹਾ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨਾ ਚਾਹੁੰਦਾ ਹਾਂ। ਸੀਬੋ ਮਨ ਵਿੱਚ ਸੋਚਦੇ ਹੋਏ, ਪਤਾ ਨਹੀਂ ਕੀ ਗੱਲ ਹੈ, ਦੱਸੋ ਜੀ। ਸ਼ਾਮਾ ਕਹਿੰਦਾ, ਇਸ ਤਰ੍ਹਾਂ ਨਹੀਂ, ਆਪਾਂ ਕੈਂਟੀਨ ਚੱਲਦੇ ਹਾਂ, ਇਸ ਵੇਲੇ ਉੱਥੇ ਕੋਈ ਨਹੀਂ ਹੋਣਾ। ਮੈਂ ਨਹੀਂ ਚਾਹੁੰਦਾ ਕਿ ਇਹ ਗੱਲ ਆਪਣੇ ਸਿਵਾਏ ਕਿਸੇ ਨੂੰ ਪਤਾ ਚੱਲੇ। ਸੀਬੋ ਮਨ ਵਿੱਚ ਵਿਚਾਰ ਕਰਦੀ ਹੋਈ ਕੈਂਟੀਨ ਵੱਲ ਚੱਲ ਪਈ। ਹਾਂਜੀ ਸ਼ਾਮਾ, ਬੈਠੋ। ਸੀਬੋ ਘਬਰਾ ਰਹੀ ਸੀ, ਜਲਦੀ ਦੱਸੋ ਕੀ ਕਹਿਣਾ ਹੈ। ਸ਼ਾਮਾ ਕਹਿੰਦਾ, ਸੀਬੋ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਸ਼ਾਮੇ ਨੇ ਬਿਨਾਂ ਕਿਸੇ ਲਾਗ ਲਪੇਟ ਦੇ ਕਿਹਾ। ਸੀਬੋ ਕਹਿੰਦੀ, ਵਿਆਹ? ਵਿਆਹ ਉਹ ਵੀ ਮੇਰੇ ਨਾਲ? ਘਬਰਾਹਟ ਵਿੱਚ ਬੋਲਦੀ ਹੋਈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਿਤਿਕਾ ਖਾਨ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ।